ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤੇ ਬਰੇਟਾ ਮੰਡੀ ਦੇ ਵਿੱਚ ਇਕੱਲੀ ਗੜਿਆਂ ਦੀ ਬਾਰਿਸ਼ ਹੋ ਰਹੀ ਹੈਗੀ। ਧਰਤੀ ਬਿਲਕੁਲ ਚਿੱਟੀ ਹੋ ਚੁੱਕੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਗੜੇ ਹੀ ਗੜੇ ਪਏ ਨੇਗੇ। ਇਸ ਟਾਈਮ ਤੇ ਛੇ ਵੱਜ ਕੇ ਤਰਵੰਜਾ ਮਿੰਟ ਸ਼ਾਮ ਦਾ ਟਾਈਮ ਹੈਗਾ। ਇਸ ਟਾਈਮ ਤੇ ਆਪਾਂ ਪੈਟਰੋਲ ਪੰਪ ਤੇ ਕਣੀ ਗੇੜਾ ਕੱਢਣ ਆਏ ਸੀਗੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਗੜੇ ਪੈ ਚੁੱਕੇ ਨੇਗੇ। ਹਜੇ ਪੰਜ ਮਿੰਟ ਮੈਂ ਪਹਿਲਾਂ ਹੀ ਵੀਡੀਓ ਪਾ ਕੇ ਹਟਿਆ ਵੀ ਮੌਸਮ ਬੜਾ ਬੇਈਮਾਨ ਹੋ ਚੁੱਕਿਆ। ਮੈਂ ਇੱਧਰ ਗੇੜਾ ਕੱਢਣ ਆਇਆ ਸੀ ਸੜਕ ਕਣੀ, ਜਦੋਂ ਦੇਖਿਆ ਇੱਥੇ ਬੜਾ ਭਿਆਨਕ ਮੰਜ਼ਰ ਹੋ ਗਿਆ ਸੀਗਾ ਤੇ ਮੈਂ ਵੀ ਭੱਜ ਕੇ ਪੈਟਰੋਲ ਪੰਪ ਦੇ ਥੱਲੇ ਵਗ ਗਿਆ ਸੀਗਾ ਤੇ ਗੜੇ ਬਹੁਤ ਜ਼ਿਆਦਾ ਨੇ ਜੀ। ਮੈਂ ਹਜੇ ਪੰਜ ਮਿੰਟ ਪਹਿਲਾਂ ਹੀ ਵੀਡੀਓ ਪਾ ਕੇ ਹਟਿਆ ਵੀ ਮੌਸਮ ਬੜਾ ਬੇਈਮਾਨ ਹੋ ਚੁੱਕਿਆ ਫਸਲਾਂ ਤੇ, ਤੇ ਨਿਰੇ ਹੀ ਗੜੇ ਪਏ ਨੇਗੇ ਬਰੇਟਾ ਸ਼ਹਿਰ ਦੇ ਵਿੱਚ। ਚਿੱਟੀ ਚਾਦਰ ਨਾਲ ਬਰੇਟਾ ਸ਼ਹਿਰ ਢੱਕ ਚੁੱਕਿਆ ਹੈਗਾ।